ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Worldwide Desi Gang ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਹਰ ਪਾਸੇ ਚੀਮਾ ਬਾਈ ਚੀਮਾ ਬਾਈ ਹੋਈ ਪਈ ਹੈ ਤੇ ਸਾਡੀ ਵੀਡੀਓ ਵੀ ਬਾਬੇ ਚੀਮੇ ਬਾਈ ਤੇ ਹੀ ਹੈ। ਦੋਸਤੋ, ਟਾਈਮ ਟਾਈਮ ਨਾਲ ਪੁੱਛਾਂ ਦੇਣ ਵਾਲੇ ਜਾਂ ਫਿਊਚਰ ਦੱਸਣ ਵਾਲੇ ਬੜੇ ਜਾਣੇ ਮਸ਼ਹੂਰ ਹੋਏ ਨੇ। ਕਦੀ ਸਿੰਪਸਨ ਬਾਬੇ ਹੋਰਾਂ ਫਿਊਚਰ ਦੱਸਤਾ, ਕਦੀ ਜਰਮਨੀ ਵਾਲਾ ਓਕਟੋਪਸ ਬਾਬਾ ਤਾਂ ਯਾਦ ਹੀ ਹੋਣਾ। ਪੁੱਛਾਂ ਤਾਂ ਨਿੱਕੂ ਵਾਲਾ ਬਾਬਾ ਵੀ ਬਥੇਰੀਆਂ ਦੇਈ ਜਾਂਦਾ।
ਹੈਲੋ ਹੈਲੋ, ਆਵਾਜ਼ ਆ ਰਹੀ? ਹੈਲੋ ਹੈਲੋ।
ਪਰ ਜਿੱਡਾ ਨੈਸ਼ੀ ਚੀਮਾ ਬਾਈ ਹੈ, ਸ਼ਾਇਦ ਹੀ ਕੋਈ ਰਿਹਾ ਹੋਵੇ। ਪਤੰਦਰ ਜਿਹਦਾ ਨਾਂ ਲੈਂਦਾ ਗਾਣੇ ਵਿੱਚ, ਉਹਦੇ ਨਾਲ ਹੀ ਕੁਛ ਨਾ ਕੁਛ ਕਾਰਾ ਵਰਤ ਜਾਂਦਾ ਹੈ। ਤੇ ਖਾਸ ਗੱਲ ਚੀਮੇ ਬਾਬੇ ਦੀ ਇਹ ਹੈ ਕਿ ਪਤੰਦਰ ਹਮੇਸ਼ਾ ਕਾਂਡ ਹੀ ਕਰਾਉਂਦਾ ਹੈ।
स्कूल भी बंद हो गया, मेरा कॉलेज भी बंद हो गया, जहां मेरी प्लेसमेंट लगी थी वो कंपनी भी बंद हो गई।
ਆਜੋ ਅੱਜ ਦੱਸਦੇ ਹਾਂ ਬਾਬੇ ਚੀਮੇ ਨੇ ਕਿਹਦਾ ਕਿਹਦਾ ਨਾਂ ਲੈ ਉਹਦੇ ਤੇ ਨੈਸ਼ ਪਾਈ। ਸਭ ਤੋਂ ਜ਼ਿਆਦਾ ਮਸ਼ਹੂਰ ਚੀਮਾ ਬਾਈ ਉਦੋਂ ਹੋਇਆ ਜਦੋਂ ਪਤੰਦਰ ਨੇ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਗਾਣਾ ਕੱਢਿਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਬਿੱਲੋ ਦੁੱਖੀ ਤਿੱਖੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਕੁਛ ਚਿਰ ਮਗਰੋਂ ਟਰੰਪ ਜੱਟ ਆ ਗਿਆ America।
I love this Punjabi song duck tiki tiki chiki, but after a long time I understand song duck. They challenge me.
ਫੇਰ ਪਤੰਦਰ ਨੇ ਜੋ ਜਹਾਜ਼ ਭਰ ਭਰ ਜੱਟਾਂ ਦੇ ਮੁੰਡੇ ਵਾਪਸ ਭੇਜਣੇ ਸ਼ੁਰੂ ਕੀਤੇ।
ਪਿਛਲੇ ਦਿਨ ਵੀ ਇੱਕ ਸੌ ਚਾਰ ਗੈਰ ਕਾਨੂੰਨੀ ਭਾਰਤੀਆਂ ਨੂੰ ਜੋ ਕਿ ਡਿਪੋਰਟ ਕੀਤਾ ਗਿਆ ਸੀਗਾ। ਸੋਲਾਂ ਫਰਵਰੀ ਨੂੰ ਵੀ ਗੈਰ ਕਾਨੂੰਨੀ ਭਾਰਤੀਆਂ ਦੀ ਦੂਜੀ ਫਲਾਈਟ ਆਵੇਗੀ।
ਹੁਣ ਉਹੀ ਜੱਟਾਂ ਦੇ ਮੁੰਡੇ ਡਾਂਗਾ ਲੈ ਚੀਮੇ ਬਾਈ ਨੂੰ ਲੱਭਦੇ ਫਿਰਦੇ ਨੇ।
ਜੱਟਾਂ ਦੇ ਪੁੱਤਾਂ ਨੂੰ ਹੁਣ ਪਤਾ ਹੀ ਆ ਟਰੰਪ। ਗਾਣਾ ਘੈਂਟ ਆ ਯਾਰ, ਉਹ ਉਹ ਗਾਣਾ ਮੈਨੂੰ ਵਧੀਆ ਲੱਗਾ ਸੀ। ਹੁਣ ਆ ਗਿਆ, ਹੁਣ ਟਰੰਪ ਤੈਨੂੰ ਪਤਾ ਕੋਈ ਛੋਟੀ ਮੋਟੀ ਚੀਜ਼ ਹੈ।
ਪਰ ਟਰੰਪ ਤੋਂ ਬਾਅਦ ਵੀ ਭਾਊ ਚੀਮਾ ਨਾ ਟਲਿਆ। ਕੈਨੇਡਾ ਵਿੱਚ ਸਰਕਾਰ ਬਦਲਣ ਵਾਲੀ ਹੈ ਤੇ ਇੱਧਰ ਪਤੰਦਰ ਨੇ ਆਪਣੇ ਨਵੇਂ ਗਾਣੇ ਵਿੱਚ ਵੈਂਕੂਵਰ ਦਾ ਨਾਂ ਲੈ ਨੈਸ਼ ਪਾਤੀ।
ਵੈਨਕੂਵਰ ਕੱਲੇ ਫੁੱਲ ਨੀ ਫੁੱਲਾਂ ਦੇ ਨਾਲ ਕੰਡਿਆ ਖੰਡਿਆ ਜੱਟਾਂ ਨੇ ਗੱਡੀ ਝੰਡਿਆਂ ਤੇ ਹੁਣ ਸਰਦਾਰੀਆਂ।
ਹੁਣ ਕੈਨੇਡਾ ਵਾਲੇ ਵੀ ਆਪਣੇ ਬਿਸਤਰੇ ਕਰ ਲਓ ਪੈਕ। ਫੇਰ ਬਾਈ ਨੇ younggoat ਵਿੱਚ ਕਹਿਤਾ, ਵੱਡੇ ਕਰਕੇ ਸਕੈਮ ਯੂਕੇ ਚਲੇ ਜਾਂਦੇ ਆ।
ਵੱਡੇ ਕਰਕੇ ਸਕੈਮ ਯੂਕੇ ਚਲੇ ਜਾਂਦੇ ਹਾਂ।
ਹੁਣ ਮੋਦੀ ਮਾਲੇ ਵਰਗੇ ਭਗੌੜਿਆਂ ਦੇ ਵੀ ਕੰਨ ਖੜ ਗਏ ਹੋਣੇ, ਲੈ ਪਾਤੀ ਚੀਮੇ ਬਾਬੇ ਨੇ ਛਾਂਪ।
ओ भाई, मारो मुझे, मारो मारो मुझे, मारो मारो, नहीं ये मजाक हो रहा है।
ਬਾਕੀ ਯੂਕੇ ਵਾਲੇ ਫੌਜੀਆਂ ਨੂੰ ਵੀ ਨਾਲ ਹੀ ਭਾਜੜ ਪਾਤੀ ਹੋਣੀ। ਫੇਰ ਚੀਮਾ ਇੱਥੇ ਤੱਕ ਨਹੀਂ ਟਲਿਆ, ਫੇਰ ਨੈਸ਼ ਲਾਈ ਦੁਬਈ ਵਾਲਿਆਂ ਨੂੰ।
ਉਠਾ ਲੈ ਰੇ ਬਾਬਾ।
ਆਪਣੇ ਪੁਲਿਸ ਗਾਣੇ ਵਿੱਚ ਬਾਬਾ ਜੀ ਕਹਿੰਦੇ, ਮੁੰਡਾ ਸੋਹਣੀਏ ਬਰਾਊਨ ਆ ਬਲੈਕ ਕਰਦਾ, ਜਿਨ੍ਹਾਂ ਅਰਬ 'ਚ ਕੀਤੀ ਬੜੀ ਖਲੀ ਬਲੀ ਆ।
ਮੁੰਡੇ ਸੋਹਣੀਏ ਬਰਾਊਨ ਆ ਬਲੈਕ ਕਰਦੇ, ਜਿਨ੍ਹਾਂ ਅਰਬ ਚ ਕੀਤੀ ਬੜੀ ਖਲੀ ਬਲੀਏ।
ਪਤੰਦਰ ਨੇ ਇਹ ਵੀ ਨਹੀਂ ਸੋਚਿਆ ਕਿ ਦੁਬਈ ਵਾਲੇ ਤਾਂ ਲਾਉਂਦੇ ਵੀ ਸਿੱਧਾ ਫਾਹਾ ਹੀ ਆ। ਚਲੋ ਕੋਨੀ ਦੁਬਈ ਵਾਲਿਓ, ਹੋ ਜਾਓ ਤੁਸੀਂ ਵੀ ਤਗੜੇ। ਅੱਗੋਂ ਜਿਹੜੀ ਗੱਲ ਅੰਤਰਜਾਮੀ ਚੀਮੇ ਨੇ ਕੀਤੀ ਹੈ, ਉਹ ਆਪਣੇ ਸਨੇਕ ਗਾਣੇ ਵਿੱਚ ਇੱਕ ਲੁੱਟਣਾ ਮੈਂ ਬੈਂਕ ਨਹੀਂ ਸਕੋਸ਼ੀਆ ਕੁੜੇ।
ਹੱਥ ਪੈਂਦਾ ਨੀ ਉਹ ਬੜੀ ਵਾਰੀ ਸੋਚਿਆ ਕੁੜੇ, ਲੁੱਟਣਾ ਆ ਬੈਂਕ ਮੈਂ ਸਕੋਸ਼ੀਆ ਕੁੜੇ।
ਲੈ ਕਹਿਣ ਦੀ ਗੱਲ ਸੀ, ਥੋੜ੍ਹੇ ਦਿਨਾਂ ਬਾਅਦ ਹੀ ਸਕੋਸ਼ੀਆ ਬੈਂਕ ਵੀ ਲੁੱਟਿਆ ਗਿਆ। ਹੁਣ ਬਾਕੀ ਬੈਂਕਾਂ ਵਾਲੇ ਵੀ ਅਰਦਾਸਾਂ ਕਰਦੇ ਹੋਣੇ ਕਿ ਕਿਤੇ ਚੀਮਾ ਬਾਈ ਸਾਡਾ ਨਾਂ ਨਾ ਲੈ ਦੇ।
बंद करो, हाथ जोड़ के मैं मैं मोदी साहब से गुजारिश करता हूँ।
ਇਸ ਤੋਂ ਬਾਅਦ ਬਾਈ ਨੇ ਆਪਣੀ ਕਰਾਮਾਤੀ ਨਿਗਾਹ ਪਾਈ ਕਾਂਗਰਸੀ ਰਾਣੇ ਗੁਰਜੀਤ ਤੇ ਇਹ ਕਹਿ ਕੇ
ਨੀ ਮੈਂ ਮੋਢੇ ਤੋਂ ਹੀ ਢੀਠ ਜਿੱਦਾਂ ਰਾਣਾ ਗੁਰਜੀਤ।
ਪਵਾਤੀ ਈਡੀ ਦੀ ਰੇਡ ਵੀ ਰਾਣੇ ਗੁਰਜੀਤ ਤੇ।
ਗੁਰਜੀਤ ਰਾਣਾ ਦੇ ਉੱਪਰ ਈਡੀ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ। ਵੱਡੀ ਖਬਰ ਇਸ ਵੇਲੇ ਦੀ।
ਇਹ ਚੀਮਾ ਬਾਬਾ ਔਖਾ ਹੀ ਟਲਦਾ। ਹੁਣ ਦੂਜੇ ਲੀਡਰ ਵੀ ਮੈਸੇਜ ਕਰਦੇ ਹੋਣੇ ਚੀਮੇ ਬਾਈ ਨੂੰ, ਬਾਈ ਮਿਹਨਤੀ ਆ, ਸਾਡਾ ਨਾਂ ਨਾ ਲੈ ਦੀ ਕਿਤੇ ਛੋਟੇ ਵੀਰ।
ਰੋਈ ਤੁਰੀ ਜਾਂਦਾ ਚੀ ਚੀ।
ਇੱਧਰੋਂ ਵੇਲਾ ਉਹ ਜਾਨੀ ਜਾਨ ਚੀਮਾ ਬਾਈ ਹੋਇਆ ਸੁਨਿਆਰਿਆਂ ਵੱਲੀ। ਆਪਣੇ ਪੁਲਿਸ ਗਾਣੇ ਵਿੱਚ ਹੀ ਕਹਿੰਦਾ, ਦਸ ਬਿੱਲੋ ਕਿਹੜਾ ਸੁਨਿਆਰਾ ਲੁੱਟਣਾ।
ਦੱਸ ਕਿਹੜਾ ਬਿੱਲੋ ਸੁਨਿਆਰਾ ਲੁੱਟਣਾ।
ਤੇ ਮੈਨੂੰ ਲੱਗਦਾ ਕਿ ਉਹ ਬਿੱਲੋ ਨੇ ਕਿਹਾ ਹੋਣਾ ਤਨਿਸ਼ਕ ਵਾਲਿਆਂ ਦਾ। ਤੇ ਬਾਬੇ ਚੀਮੇ ਦੇ ਬਚਨਾਂ ਨੂੰ ਪੂਰਾ ਪਾਉਂਦੇ ਹੋਏ ਕੋਈ ਪਤੰਦਰ ਇਹ ਗਾਣਾ ਸੁਣਨ ਤੋਂ ਬਾਅਦ ਤਨਿਸ਼ਕ ਸੁਨਿਆਰਿਆਂ ਨੂੰ ਹੀ ਲੁੱਟ ਕੇ ਲੈ ਗਿਆ।
दिन दहाड़े तनिष्क ज्वेलरी शोरूम से पच्चीस करोड़ रुपए के गहनों की लूट की घटना ने पूरे इलाके में सनसनी फैला दी।
अल्लाह माफ करे, बहुत मनहूस लग रहे हो, मत करो, रहने दो।
ਇਸੇ ਗਾਣੇ ਵਿੱਚ ਹੀ ਨੇਸ਼ੀ ਬਾਬਾ ਅੱਗੇ ਕਹਿੰਦੇ ਨੇ, ਸ਼ਿੱਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ, ਚੀਜ਼ਾਂ ਕਿਹੜੀਆਂ ਨੇ ਉਹ ਵੀ ਨਹੀਂ ਪਤਾ ਲੱਗਦਾ।
ਕੰਟੇਨਰਾਂ 'ਚ ਆਇਆ ਆਸਮਾਨ ਬਾਰਡਰੋਂ, ਪਰ ਆਇਆ ਕੀ ਇਹ ਵੀ ਨਹੀਂ ਉਹ ਕਿਸੇ ਨੂੰ ਪਤਾ। ਸ਼ਿਪਾਂ ਰਾਹੀਂ ਚੀਜ਼ਾਂ ਇੰਪੋਰਟ ਕਰੀਏ, ਚੀਜ਼ਾਂ ਕਿਹੜੀਆਂ ਨੇ ਇਹ ਵੀ ਨਹੀਂ ਉਹ ਕਿਸੇ ਨੂੰ ਪਤਾ।
ਤੇ ਲੋ ਜੀ ਕਿਰਪਾ ਹੋ ਗਈ ਤੇ ਥੋੜ੍ਹੇ ਟਾਈਮ ਬਾਅਦ ਹੀ ਮਰਚੈਂਟ ਨੇਵੀ ਦਾ ਇੱਕ ਸ਼ਿਪ ਧੂ ਧੂ ਕਰਕੇ ਵਲ ਗਿਆ।
आग लगा दी, आग लगा दी, आग लगा दी, आग लगा।
ਨਾਲੇ ਉਹ ਕਮਲੇ ਪਾਣੀ ਪਾਉਂਦੇ ਹੋਣੇ, ਨਾਲੇ ਚੀਮੇ ਬਾਈ ਨੂੰ ਗਾਲਾਂ ਕੱਢਦੇ ਹੋਣੇ, ਪਤੰਦਰ ਸਾਡੇ ਤੇ ਹੀ ਸੀਪ ਲਾ ਗਿਆ।
चीटिंग करता है तू, चीटिंग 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 करता है तू।
ਫਿਰ ਆਖਰ ਵਿੱਚ younggoat ਗਾਣੇ ਵਿੱਚ ਜੋਗੀ ਚੀਮਾ ਹੋਣਾ ਇੱਕ ਵਾਰ ਫਿਰ ਵਰਲਡ ਵਾਈਡ ਤਬਾਹੀ ਪਾਤੀ ਹੀਥਰੋ ਦਾ ਨਾਂ ਲੈ ਕੇ।
ਬਸ ਕਰ ਭਾਈ, ਉਹ ਪਾਗਲ ਕਰ ਦੇ ਪਿੱਛੋਂ ਤੋਂ।
ਮੈਨੂੰ ਹੀਥਰੋ ਤੋਂ ਕੀਤਾ ਹੈ ਰਿਸੀਵ ਜਿਨ੍ਹਾਂ ਨੇ, ਬੰਦੇ ਅੰਡਰਵਰਲਡ ਕੀਤੇ ਸੀਜ਼ ਜਿਨ੍ਹਾਂ ਨੇ।
ਮੈਨੂੰ ਹੀਥਰੋ ਤੋਂ ਕੀਤਾ ਆ ਰਿਸੀਵ ਜਿਨ੍ਹਾਂ ਨੇ, ਬੰਦੇ ਅੰਡਰਵਰਲਡ ਕੀਤੇ ਸੀਜ਼ ਜਿਨ੍ਹਾਂ ਨੇ।
ਬਸ ਫੇਰ ਕੀ ਸੀ, ਦੁਨੀਆ ਵਿੱਚ ਸਭ ਤੋਂ ਬਿਜ਼ੀ ਏਅਰਪੋਰਟਾਂ ਵਿੱਚੋਂ ਇੱਕ ਹੀਥਰੋ ਨੂੰ ਵੀ ਭਾਜੜਾਂ ਪੈ ਗਈਆਂ। ਉੱਥੇ ਭਾਰੀ ਅੱਗ ਕਾਰਨ ਏਅਰਪੋਰਟ ਹੀ ਸੀਜ਼ ਹੋ ਗਿਆ।
लंदन का सबसे व्यस्त एयरपोर्ट हीथ्रो शुक्रवार को आग लगने की वजह से बंद रहा।
ਹੁਣ ਉਹ ਵੀ ਕਾਲੀ ਜ਼ਬਾਨ ਵਾਲੇ ਨੂੰ ਲੱਭਦੇ ਫਿਰਦੇ ਆ।
साले को बम से उड़ा दूंगा एक बार हाथ में आ जाए तो।
ਬਾਈ ਅਜੇ ਤਾਂ ਇਹ ਕੁਝ ਹੀ ਗੱਲਾਂ ਨੇ, ਪਰ ਚੀਮੇ ਬਾਈ ਨੇ ਆਪਣੇ ਗਾਣਿਆਂ ਵਿੱਚ ਜਫਰ ਸੁਪਾਰੀ, ਹਰੀਕੇ ਪੱਤਣ, ਸੋਨਮ ਬਾਜਵਾ ਤੇ ਹੋਰ ਕਈ ਜਾਣਿਆਂ ਤੇ ਜਗ੍ਹਾਵਾਂ ਦਾ ਨਾਮ ਵੀ ਲਿਆ ਹੋਇਆ ਹੈ। ਹੁਣ ਉਹ ਸਾਰੇ ਘਰੋਂ ਨਿਕਲੋਂ ਵੀ ਡਰਦੇ ਹੋਣੇ ਕਿਤੇ ਚੀਮੇ ਬਾਈ ਦੀ ਕਾਲੀ ਜ਼ਬਾਨ ਉਹਨਾਂ ਤੇ ਨਾ ਫਿਰ ਜੇ।
पूरा परिवार डरा हुआ है यार, मौत से किसको डर नहीं लगता। मेरे को जिंदगी में सिर्फ एक ही चीज़ से डर लगता था, मौत से।
रावलपिंडी के जफर सुपारी को पुलिस ने थाने में बंद कर दिया है।
ਲੋ ਜੀ ਉਹੀ ਕੰਮ ਹੋਇਆ, ਲੱਗਦਾ ਧਰਿਆ ਗਿਆ ਜੇ ਇੱਕ। ਬਾਕੀ ਦੋਸਤੋ ਤੁਸੀਂ ਸੋਚਦੇ ਹੋਣੇ ਚੀਮਾ ਬਾਈ ਇਹ ਸਾਰੀਆਂ ਪ੍ਰੈਡਿਕਸ਼ਨਾਂ ਕਰ ਕਿੱਦਾਂ ਰਿਹਾ ਹੈ। ਉਹਦਾ ਜਵਾਬ ਵੀ ਚੀਮਾ ਬਾਈ ਆਪਣੇ ਪੁਲਿਸ ਗਾਣੇ ਵਿੱਚ ਹੀ ਦੇ ਜਾਂਦਾ ਹੈ।
ਤੂੰ ਆਖੇ ਟਲ ਜਾਣੀ ਕਿੱਦਾਂ ਟਲੀਏ, ਪੁੱਠੇ ਕੰਮਾਂ 'ਚ ਤਾਂ ਮੇਰੇ ਨਾਲ ਪੁਲਿਸ ਰਲੀਏ।
ਤੇ ਜਿਹੜੇ ਜੋਗੀ ਨਾਲ ਪੁਲਿਸ ਰਲ ਜੇ ਉਹ ਕਿੱਥੇ ਟਲਦਾ।
ਹੋ ਸਕਦਾ ਆਉਣ ਵਾਲੇ ਟਾਈਮ ਵਿੱਚ ਚੀਮੇ ਨੂੰ ਸੱਚੀਓ ਲੋਕੀ ਬਾਬਾ ਬਣਾ ਦੇਣ ਤੇ ਉਹਦੇ ਕੋਲ ਆ ਚੌਂਕੀਆਂ ਭਰਨ ਲੱਗ ਜਾਣ। ਪਤੰਦਰ ਜਿੱਧਰ ਨੂੰ ਅੱਖ ਕਰਦਾ ਤਬਾਹੀ ਮਚਾ ਦਿੰਦਾ। ਮੈਨੂੰ ਲੱਗਦਾ ਚੀਮੇ ਬਾਈ ਨੇ ਅਰਜਨ ਢਿੱਲੋਂ ਦੀ ਗੱਲ ਜ਼ਿਆਦਾ ਹੀ ਸੀਰੀਅਸ ਲੈ ਗਈ, ਬਾਬਾ ਹੀ ਬਣਿਆ ਫਿਰਦਾ ਪਤੰਦਰ।
ਨੀ ਬੇਬੀ ਮੇਰਾ ਜੀ ਕਰਦਾ ਮੈਂ ਵੀ ਕੋਈ ਬਾਬਾ ਬਣ ਜਾ ਨੀ ਬਿੱਲੋ ਮੇਰਾ ਜੀ।
ਤੇ ਆਖਰ ਤੇ ਇਹੀ ਕਹਿਣਾ ਚਾਹਾਂਗੇ, ਤੁਸੀਂ ਕਿਹੜੀਆਂ ਫਿਊਚਰ ਪ੍ਰੈਡਿਕਸ਼ਨ ਦੇਖ ਰਹੇ ਹੋ ਚੀਮਾ ਬਾਈ ਦੇ ਗਾਣਿਆਂ ਵਿੱਚੋਂ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵੀਡੀਓ ਵਧੀਆ ਲੱਗੇ ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਤੇ।
This is Worldwide Desi Gang.
Check it out.
ਉਹ ਚੱਕ ਦੇ ਫੱਟੇ ਫੱਟੇ।
Desi Gang for life.